ਪਰਮੇਸ਼ਰ ਨੇ ਇੱਕ ਨਵਾਂ ਮਾਰਗ ਅਜਿਹੇ ਰੂਪ ਵਿੱਚ ਦਿੱਤਾ, ਆਪਣਾ ਨਵਾਂ ਸੰਦੇਸ਼, ਨਵਾਂ ਫਰਮਾਨ ਸਰਵ ਮਾਨਵ ਜਾਤੀ ਵਾਸਤੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬਖਸ਼ਿਆ। ਜਦੋਂ ਵੀ ਪੁਰਖ ਅਕਾਲ ਨੇ ਆਪਣੀ ਨਿਵੇਕਲੀ ਖੇਲ ਕੀਤੀ, ਆਪਣੀ ਉਸ ਅਗੰਮਤਾ ਦੀ ਤਾਰ ਨੂੰ ਅਗੰਮੇ ਰੂਪ ਦੇ ਵਿੱਚ ਮਾਤ ਲੋਕ ਵਿੱਚ ਪ੍ਰਗਟ ਤੇ ਪ੍ਰਸਿੱਧ ਕੀਤਾ। ਇਹ ਇੱਕ ਅਜਿਹੇ ਰੂਪ ਵਿੱਚ ਹੈ ਜਿੱਥੇ ਕਿ ਇੱਕ ਸਾਰੀ ਮਾਨਵਤਾ ਨੂੰ ਸੱਚਾ ਸੰਦੇਸ਼ ਹੈ ਕਿ ਐ ਮਾਨਵ ਜਾਤੀ, ਜੇ ਪਰਮਾਤਮਾ ਨੇ ਤੁਹਾਨੂੰ ਮਾਤ ਲੋਕ ਦੇ ਵਿੱਚ ਭੇਜਿਆ ਹੈ ਤੇ ਉਸ ਨੇ ਆਪਣਾ ਜੋ ਨਵਾਂ ਸੰਦੇਸ਼ ਜਾਂ ਫਰਮਾਨ ਦਿੱਤਾ ਹੈ, ਉਸ ਦੇ ਉੱਪਰ ਚੱਲਣਾ ਹੀ ਅੱਜ ਸਾਡਾ ਪਹਿਲਾ ਫਰਜ਼ ਬਣਦਾ ਹੈ। ਨਿਰਗੁਣ ਜੋਤ ਪੁਰਖ ਅਕਾਲ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਹੀ ਮੰਨਣਾ। ਸ਼ਹਿਨਸ਼ਾਹ ਜੀ ਨੇ ਅਪਾਰ ਕਿਰਪਾ ਕਰਕੇ ਸਰਬ ਹਰ ਸੰਗਤ ਨੂੰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬਖਸ਼ਿਸ਼ ਕੀਤਾ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਪ੍ਰਿਤਪਾਲਕ ਹੈ, ਆਪ ਪਾਲਣਹਾਰ ਹੈ। ਭਗਵਾਨ ਦੀ ਜੈ, ਪੁਰਖ ਅਕਾਲ ਦੀ ਸਦਾ ਜੈ ਹੁੰਦੀ ਹੈ। ਪੁਰਖ ਅਕਾਲ ਦੀ ਉਹ ਅਗੰਮਤਾ ਦੀ ਤਾਰ ਨਿਰਗੁਣ ਹੈ, ਨਿਰਵੈਰ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਤਾਰ ਆਦਿ ਜੁਗਾਦਿ ਸੱਚ ਤੇ ਸੱਚ ਹੈ। ਉਸ ਪਰਮਾਤਮਾ ਦੀ ਸਦਾ ਜੈ ਹੁੰਦੀ ਹੈ। ਪਰਮਾਤਮਾ ਤੋਂ ਬਿਨਾ, ਪੁਰਖ ਅਕਾਲ ਤੋਂ ਬਿਨਾ ਹੋਰ ਸੰਸਾਰ ਦੇ ਵਿੱਚ ਕੋਈ ਜੈ ਹੋ ਸਕਦੀ ਨਹੀਂ। ਸ਼ਬਦੀ ਜੈਕਾਰੇ ਨੂੰ ਪੰਜ ਵਾਰ ਬੋਲਿਆ ਜਾਂਦਾ ਹੈ। ਪੰਜ ਵਾਰ ਬੋਲਣ ਦਾ ਹੁਕਮ ਪਰਮੇਸ਼ਵਰ ਨੇ ਆਪ ਦੇ ਦਿੱਤਾ ਕਿ ਜੋ ਵੀ ਜੀਵ ਆਤਮਾ ਹੈ ਜਾਂ ਭਗਤ ਆਤਮਾ ਹੈ, ਉਹ ਪੰਜਾਂ ਤੱਤਾਂ ਦੀ ਬਣੀ ਹੋਈ ਹੈ। ਪੰਜ ਤੱਤ ਸੰਸਾਰ ਦੇ ਵਿੱਚ ਆਉਂਦੇ ਰਹੇ, ਜਨਮ ਲੈਂਦੇ ਰਹੇ, ਸੰਸਾਰ ਦੇ ਵਿੱਚੋਂ ਜਾਂਦੇ ਰਹੇ, ਪਰ ਪੰਜਾਂ ਤੱਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ। ਮਾਤ ਲੋਕ ਦੇ ਵਿੱਚ ਪਹਿਲੀ ਵਾਰ ਮੌਕਾ ਆਇਆ ਜਦੋਂ ਪਰਮੇਸ਼ਵਰ ਨੇ ਪੰਜਾਂ ਤੱਤਾਂ ਦੀ ਪੁਕਾਰ ਸੁਣੀ।
ਪੰਜਾਂ ਤੱਤਾਂ ਨੂੰ ਮਾਤ ਲੋਕ ਦੇ ਵਿੱਚ ਇੱਕ ਅਜਿਹੇ ਰੂਪ ਦੇ ਵਿੱਚ ਮਾਣ ਦੇ ਦਿੱਤਾ ਕਿ ਜਿਸ ਭਗਤ ਆਤਮਾ ਨੇ, ਜਿਸ ਗੁਰਮੁਖ ਗੁਰਸਿੱਖ ਨੇ ਆਪਣੀ ਰਸਨਾ ਜਿਹਵਾ ਤੋਂ ਇੱਕ ਵਾਰ ਵੀ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲਿਆ, ਉਸ ਨੇ ਦੁਬਾਰਾ ਸੰਸਾਰ ਦੇ ਵਿੱਚ ਜਨਮ ਨਹੀਂ ਲੈਣਾ। ਕਿਉਂ ਨਹੀਂ ਲੈਣਾ? ਇੱਕ ਵਾਅਦਾ ਹੈ ਪਰਮਾਤਮਾ ਦਾ ਆਪਣੀ ਭਗਤ ਆਤਮਾ ਦਾ ਕਿ ਐ ਮੇਰੀ ਆਤਮਾ, ਤੂੰ ਮੇਰੀ ਹੈ, ਜੇ ਤੂੰ ਮੇਰੀ ਹੈ ਤੇ ਮੇਰੀ ਹੀ ਰਹਿਣਾ। ਇੱਥੇ ਮਿਲਣੀ ਹੋਈ ਭਗਤ ਭਗਵਾਨ ਦੀ, ਭਗਵਾਨ ਭਗਤ ਦੀ। ਭਗਵਾਨ ਨੇ ਮਾਤ ਲੋਕ ਵਿੱਚ ਆ ਕੇ ਭਗਤਾਂ ਨਾਲ ਆਪ ਮਿਲਣੀ ਕੀਤੀ ਤੇ ਨਵੀਂ ਮਰਜ਼ਾਦਾ ਦੇ ਰੂਪ ਵਿੱਚ ਜੈਕਾਰਾ ਦੇ ਦਿੱਤਾ, ਜਿਸ ਨੂੰ ਪੰਜ ਵਾਰ ਸਵੇਰੇ ਬੋਲਣਾ ਤੇ ਪੰਜ ਵਾਰ ਰਾਤ ਨੂੰ ਸੌਣ ਲੱਗਿਆਂ ਬੋਲਣਾ। ਜਿਸ ਵੇਲੇ ਪੰਜਾਂ ਜੈਕਾਰਿਆਂ ਦੇ ਵਿੱਚ ਮਾਰੋ ਆਵਾਜ਼, ਉਸੇ ਵੇਲੇ ਮੈਂ ਤੁਹਾਡੇ ਕੋਲ ਸਹਾਈ ਹੋਵਾਂਗਾ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਤੇ ਆਈ ਆ। ਪਰਮਾਤਮ ਆਤਮ, ਆਤਮ ਪਰਮਾਤਮ ਦੀ ਮਾਤ ਲੋਕ ਦੇ ਵਿੱਚ ਮਿਲਣੀ ਹੋਈ। ਹਜੂਰ ਸ਼ਹਿਨਸ਼ਾਹ ਜੀ ਨੇ ਸਰਬ ਮਾਨਵ ਜਾਤੀ ਨੂੰ ਇੱਕ ਸੰਦੇਸ਼ ਦਿੱਤਾ ਕਿ ਸੱਤ ਦੀ ਧਾਰ ਦੇ ਵਿੱਚ ਰਹਿਣਾ, ਸੱਤ ਵਿੱਚ ਵਿਚਰਨਾ, ਸੱਤ ਦੇ ਰੂਪ ਵਿੱਚ ਆਪਣੀ ਅੰਤਰ ਆਤਮਾ ਨੂੰ, ਆਪਣੇ ਪਰਮਾਤਮਾ ਨੂੰ ਇੱਕ ਅਜਿਹੇ ਰੂਪ ਦੇ ਵਿੱਚ ਵਸਾ ਲੈਣਾ। ਸਰਬ ਹਰ ਸੰਗਤ ਜੀ, ਲੱਖ ਚੁਰਾਸੀ ਜੂਨੀ ਵਿੱਚੋਂ ਮਾਨਸ ਜਨਮ ਉੱਤਮ ਤੇ ਸ੍ਰੇਸ਼ਟ ਹੈ। ਇਸ ਜਨਮ ਦੇ ਵਿੱਚ ਪਰਮੇਸ਼ਵਰ ਆਪਣੀ ਪਹਿਚਾਨ ਦਿੰਦੇ ਨੇ। ਉਸ ਪਰਮਾਤਮਾ ਬੇਪਹਿਚਾਨ ਨੇ ਆਪਣੀ ਪਹਿਚਾਨ ਦੇ ਕੇ ਆਪਣਾ ਨਾਮ ਰੱਖ ਲਿਆ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਦੀ ਅਗੰਮਤਾ ਦੀ ਖੇਲ ਨੂੰ, ਉਸ ਪਰਮਾਰਥ ਦੇ ਮਾਰਗ ਨੂੰ ਪੰਜ ਤੱਤ ਦਾ ਜੀਵ ਜਾਂ ਇਨਸਾਨ ਸਮਝ ਸਕਦਾ ਨਹੀਂ। ਪਰਮਾਤਮਾ ਬੇਪਰਵਾਹ ਹੈ, ਬੇਅੰਤ ਹੈ। ਜਿਹੜਾ ਬੇਪਰਵਾਹ ਪਰਮਾਤਮਾ, ਉਸ ਨੇ ਬੇਪਰਵਾਹੀ ਦੇ ਵਿੱਚ ਆਪਣੇ ਆਪ ਭਗਤਾਂ ਨੂੰ ਮਾਤ ਲੋਕ ਦੇ ਵਿੱਚ ਅਜਿਹੇ ਰੂਪ ਵਿੱਚ ਪਰ ਉਤਾਰਾ ਕਰਤਾ ਕਿ ਤੁਹਾਨੂੰ ਕਿਸੇ ਨੂੰ ਸੰਸਾਰ ਵਿੱਚ ਜਨਮ ਨਹੀਂ ਲੈਣਾ ਪਵੇਗਾ। ਹਜੂਰ ਸ਼ਹਿਨਸ਼ਾਹ ਜੀ ਨੇ ਸੱਤ ਰੰਗ ਦੇ ਨਿਸ਼ਾਨ ਸਾਹਿਬ ਨੂੰ ਮਾਣ ਦੇ ਦਿੱਤਾ ਕਿ ਪਰਮਾਤਮਾ ਸੱਤ ਦੀ ਧਾਰ ਹੈ, ਸੱਤ ਦਾ ਰੂਪ ਹੈ। ਕਿਉਂਕਿ ਸਰਬ ਹਰ ਸੰਗਤ ਜੀ, ਸੱਤ ਦਾ ਰੂਪ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਏਕ ਓੰਕਾਰ ਆਦਿ ਨਿਰੰਜਨ, ਅਬਿਨਾਸ਼ੀ ਕਰਤਾ ਸ਼੍ਰੀ ਭਗਵਾਨ ਪਾਰ ਬ੍ਰਹਮ। ਇਹ ਪਰਮਾਤਮਾ ਦੀ ਸੱਤ ਦੀ ਧਾਰ ਹੈ, ਜੋ ਸਤਯੁਗ ਸੱਤ ਦੀ ਧਾਰ ਨੂੰ ਮੁਖਾਤਬ ਕਰਦੇ ਨੇ ਸੱਤ ਰੰਗ ਨਿਸ਼ਾਨ ਸਾਹਿਬ ਨੂੰ, ਜਿਸ ਦਾ ਲੇਖ ਬਹੁਤ ਹੈ ਕਿ ਪਰਮਾਤਮਾ ਨੇ ਕਿਸ ਤਰ੍ਹਾਂ ਸੱਤ ਰੰਗ ਦੇ ਨਿਸ਼ਾਨ ਸਾਹਿਬ ਨੂੰ ਮਾਤ ਲੋਕ ਦੇ ਵਿੱਚ ਮਾਨ ਦਿੱਤਾ।
ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ ਚੌਵੀ ਗ੍ਰੰਥਾਂ ਦੀ ਰਚਨਾ ਕਰ ਦਿੱਤੀ, ਚੌਵੀਏ ਅਵਤਾਰ ਦੇ ਰੂਪ ਵਿੱਚ, ਕਿਉਂਕਿ ਜਿੰਨਾ ਚਿਰ ਪਰਮਾਤਮਾ ਨਿਰਗੁਣ ਤੋਂ ਸਰਗੁਣ ਸਤ ਸਰੂਪ ਨੂੰ ਮਾਤ ਲੋਕ ਵਿੱਚ ਆਪਣਾ ਅਵਤਰੀਕਰਨ ਕਰਕੇ ਮਾਣ ਨਹੀਂ ਦਿੰਦੇ, ਓਨਾ ਚਿਰ ਹਰ ਬਾਣੀ ਦੀ ਰਚਨਾ ਹੋ ਸਕਦੀ ਨਹੀਂ ਸੀ। ਉਹ ਸ਼ਬਦ ਦੀ ਤਾਰ, ਸ਼ਬਦ ਦੀ ਵਿਲੱਖਣਤਾ, ਸ਼ਬਦ ਦੀ ਤਾਰ, ਸ਼ਬਦ ਨੂੰ ਕਿਸ ਰੂਪ ਦੇ ਵਿੱਚ ਪਾਇਆ ਜਾਂਦਾ ਹੈ। ਸ਼ਬਦ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਚਿੰਨ੍ਹ ਨਹੀਂ, ਕੋਈ ਚੱਕਰ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵਰਨ ਨਹੀਂ, ਕੋਈ ਬਰਨ ਨਹੀਂ, ਕੋਈ ਇਸ਼ਾਰਾ ਨਹੀਂ। ਇਹ ਅਕਾਲ ਪੁਰਖ ਦੀ ਆਪਣੀ ਤਾਰ ਹੈ। ਸਰਬਹਰ ਸੰਗਤ ਜੀ, ਪਰਮੇਸ਼ਵਰ ਨੇ ਹਰ ਬਾਣੀ ਦੀ ਰਚਨਾ ਕੀਤੀ ਚੌਵੀ ਗ੍ਰੰਥਾਂ ਦੇ ਰੂਪ ਵਿੱਚ, ਜਿਸ ਦੇ ਵਿੱਚ ਸਾਨੂੰ ਕੁਝ ਸਿੱਖਿਆ ਦੇ ਦਿੱਤੀਆਂ, ਕਿਉਂਕਿ ਜਦੋਂ ਕੋਈ ਵੀ ਜੀਵ ਪ੍ਰਾਣੀ ਆਪਣੇ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਜੁੜਦਾ ਹੈ, ਕਿਉਂਕਿ ਪਰਮੇਸ਼ਵਰ ਨੇ ਜਾਤਾਂ ਪਾਤਾਂ ਦਾ ਖੰਡਨ ਕਰ ਦਿੱਤਾ, ਅਮੀਰੀ ਗਰੀਬੀ ਦਾ ਖੰਡਨ ਕਰ ਦਿੱਤਾ। ਪਰਮੇਸ਼ਵਰ ਨੇ ਆਪਣੀ ਇੱਕ ਜਾਤ ਰੱਖ ਲਈ, ਗੁਰਮੁਖ ਮੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ, ਮਿਲਿਆ ਮੇਲ ਕਮਲਾ ਪਾਤੀ, ਉੱਪਰ ਧਵਲ ਮਾਨ ਰਖਾਇਆ। ਇੱਕ ਜਾਤ ਰੱਖ ਲਈ ਕਿ ਗੁਰਮੁਖ ਮੇਰੀ ਜਾਤ ਹੈ। ਗੁਰਮੁਖਾਂ ਤੋਂ ਬਿਨਾਂ ਹੋਰ ਕੋਈ ਜਾਤ ਪਾਤ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ। ਅਮੀਰੀ ਗਰੀਬੀ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ। ਸਾਰੀ ਮਾਨਵ ਜਾਤੀ, ਸਾਰੀ ਕਾਇਨਾਤ ਉਸ ਪਾਰ ਬ੍ਰਹਮ ਪਤ ਪਰਮੇਸ਼ਵਰ ਦੀ ਬਣੀ ਹੈ। ਸਾਨੂੰ ਸਭ ਦਾ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ। ਸਾਡੇ ਅੰਦਰ ਹਸਦ ਤੇ ਨਫ਼ਰਤ ਨਹੀਂ ਹੋਣੀ ਚਾਹੀਦੀ। ਸਾਰੀ ਕਾਇਨਾਤ ਨੂੰ ਪਰਮੇਸ਼ਵਰ ਦਾ ਰੂਪ ਸਮਝ ਕੇ ਸਭ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਦਾ ਮੇਲ ਕਰਨਾ, ਜੋ ਮੇਲ ਪਰਮੇਸ਼ਵਰ ਨੇ ਆਪ ਆ ਕੇ ਕਰ ਦਿੱਤਾ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਜੋ ਸਮਾਂ ਚੱਲ ਰਿਹਾ, ਜੋ ਪਿਛਲਾ ਬੀਤ ਚੁੱਕਿਆ ਜਾਂ ਆਉਣ ਵਾਲਾ ਸਮਾਂ, ਉਸ ਦਾ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇਹ ਸਮਾਂ ਅੱਗੇ ਵਾਲਾ ਕਿਸ ਰੂਪ ਦੇ ਵਿੱਚ ਆਵੇਗਾ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਤੁਹਾਨੂੰ ਮੈਂ ਕੁਝ ਸਿੱਖਿਆ ਦਿੰਦਾ ਹਾਂ, ਕੁਝ ਮੈਂ ਅਸੂਲ ਤੇ ਮਰਜ਼ਾਦਾ ਬਣਾ ਦਿੱਤੀਆਂ ਨੇ। ਤੁਹਾਡਾ ਫਰਜ਼ ਹੈ ਇਹਨਾਂ ਹੁਕਮਾਂ ਉੱਪਰ ਚੱਲਣਾ, ਕਿਉਂਕਿ ਪਰਮਾਤਮਾ ਦਾ ਹੁਕਮ ਮੰਨਣਾ, ਸਰਬਹਰ ਸੰਗਤ ਜੀ, ਸਭ ਤੋਂ ਵੱਡੀ ਫਕੀਰੀ ਹੁੰਦੀ ਹੈ। ਪਰਮਾਤਮਾ ਦੇ ਹੁਕਮ ਨੂੰ ਤਾਂ ਹੀ ਮੰਨਿਆ ਜਾਂਦਾ ਜੇ ਗੁਰਸਿੱਖ ਉਸ ਦੇ ਦੁਆਰੇ ਤੇ ਨੀਵਾਂ ਹੋ ਜਾਵੇ। ਜਿਹੜਾ ਸਿੱਖ ਆਪਣੇ ਪਰਮਾਤਮਾ ਦੇ ਦੁਆਰੇ ਤੇ ਨੀਵਾਂ ਹੁੰਦਾ ਹੈ, ਉਹ ਗੁਰਸਿੱਖ ਜਿਸ ਰੂਪ ਵਿੱਚ ਵੀ ਆਪਣੇ ਪਰਮਾਤਮਾ ਨੂੰ ਮੰਨਦਾ, ਪਰਮਾਤਮਾ ਨੇ ਕੋਈ ਵਖਰੇਵਾਂ ਨਹੀਂ ਰੱਖਿਆ। ਜਿਸ ਰੂਪ ਵਿੱਚ ਕੋਈ ਗੁਰਸਿੱਖ ਭਗਤ ਆਤਮਾ ਆਪਣੇ ਪਰਮਾਤਮਾ ਨੂੰ ਮੰਨਦੀ ਹੈ, ਇੱਕ ਐਸੇ ਰੂਪ ਵਿੱਚ ਮੰਨ ਲੈ ਕਿ ਹੇ ਪਰਮੇਸ਼ਰ, ਤੂੰ ਮੇਰਾ ਤੇ ਮੈਂ ਤੇਰਾ। ਸਰਬਹਰ ਸੰਗਤ ਜੀ, ਉੱਥੇ ਆਤਮਾ ਤੇ ਪਰਮਾਤਮਾ ਦੀ ਗੱਲ ਹੈ, ਉੱਥੇ ਸੰਸਾਰ ਦੀ ਕੋਈ ਰੀਤੀ ਨੀਤੀ ਰਹਿ ਨਹੀਂ ਜਾਂਦੀ। ਸੰਸਾਰ ਦੀਆਂ ਕੁਰੀਤੀਆਂ ਨੂੰ ਦੂਰ ਕੀਤਾ ਕਿ ਵੇਖਿਓ ਗੁਰਮੁਖੋ, ਕਦੀ ਜਾਤਾਂ ਪਾਤਾਂ ਦੀ ਗੱਲ ਨਾ ਕਰ ਲਿਓ, ਵੇਖਿਓ ਕਿਸੇ ਨਾਲ ਹਸਦ ਤੇ ਨਫ਼ਰਤ ਨਾ ਕਰਨੀ, ਕਿਉਂਕਿ ਸਾਰੀ ਮਾਨਵ ਜਾਤੀ ਵਿੱਚ ਉਸ ਪਰਮਾਤਮਾ ਦਾ ਵਾਸ ਹੈ ਜਿਸ ਪਰਮਾਤਮਾ ਨੇ ਬ੍ਰਹਮੰਡਾਂ ਖੰਡਾਂ ਦੀ ਰਚਨਾ ਕੀਤੀ ਹੈ।
ਹਜੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇਤਾ, ਮੇਰਾ ਗੁਰਸਿੱਖ ਚਿੱਟੇ ਬਸਤਰ ਪਹਿਨੇਗਾ। ਚਿੱਟੇ ਬਸਤਰ ਪ੍ਰਭੂ ਮਿਲਣ ਦੀ ਨਿਸ਼ਾਨੀ ਹੈ ਮਾਤ ਲੋਕ ਦੇ ਵਿੱਚ, ਕਿ ਇਹ ਉਹ ਭਗਤ ਆਤਮਾ ਜਿਨ੍ਹਾਂ ਨੂੰ ਚਿੱਟੇ ਬਸਤਰ ਪਹਿਨਾ ਦਿੱਤੇ, ਇਹਨਾਂ ਦੀ ਮਿਲਣੀ ਪੁਰਖ ਅਕਾਲ ਦੇ ਨਾਲ ਹੋਈ। ਇਹਨਾਂ ਦਾ ਜਿਹੜਾ ਬਾਹਰੋਂ ਰੂਪ ਉਹੀ ਅੰਦਰੋਂ ਚਾਹੀਦਾ ਹੈ। ਪਰਮਾਤਮਾ ਨੂੰ ਇਹ ਗੱਲ ਕਦੀ ਨਹੀਂ ਭਾਉਂਦੀ ਕਿ ਬਾਹਰੋਂ ਮੇਰਾ ਸਿੱਖ ਹੋਰ ਹੋਵੇ ਤੇ ਅੰਦਰੋਂ ਹੋਰ ਹੋਵੇ। ਇਹ ਗੱਲ ਪਰਮੇਸ਼ਵਰ ਨੂੰ ਕਦੀ ਭਾਉਂਦੀ ਹੀ ਨਹੀਂ, ਕਿਉਂਕਿ ਸੱਤ ਦੀ ਤਾਰ ਦੇ ਵਿੱਚ ਪਰਮਾਤਮਾ ਦਾ ਉਹ ਰੂਪ ਹੈ। ਸੱਚ ਦੀ ਵਿਵਸਥਾ ਵਿੱਚ ਪਰਮੇਸ਼ਵਰ ਨੇ ਆਪਣਾ ਅਜਿਹੇ ਰੂਪ ਦੇ ਵਿੱਚ ਆਗਮਨ ਕੀਤਾ ਜਿਸ ਨੂੰ ਕਦੀ ਕਲਮ ਬੰਦ ਨਹੀਂ ਕੀਤਾ ਜਾ ਸਕਦਾ। ਸੱਤ ਤੇ ਸੱਚ ਦੀ ਤਾਰ ਨੂੰ ਮਾਤ ਲੋਕ ਦੇ ਵਿੱਚ ਮੁਖਾਤਬ ਕੀਤਾ। ਗੁਰਸਿੱਖਾਂ ਨੂੰ ਹੁਕਮ ਦੇ ਦਿੱਤਾ, ਵੇਖਿਓ ਗੁਰਸਿੱਖੋ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ, ਤੁਸੀਂ ਮੇਰੇ ਦੱਸੇ ਹੋਏ ਨਿਯਮਾਂ ਦੇ ਅਨੁਸਾਰ ਚੱਲਣਾ। ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ, ਆਂਡਾ, ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਗੁਰਸਿੱਖ ਦੇ ਅੰਦਰ ਇੱਕ ਪ੍ਰੀਤ ਹੋਣੀ ਚਾਹੀਦੀ ਹੈ ਪ੍ਰਭੂ ਦੇ ਚਰਨਾਂ ਦੀ। ਗੁਰਸਿੱਖ ਦੀ ਅੰਤਰਾਤਮਾ ਦੀ ਵਿਵਸਥਾ ਇੱਕ ਅਜਿਹੇ ਰੂਪ ਵਿੱਚ ਹੋਣੀ ਚਾਹੀਦੀ ਹੈ ਜਿੱਥੇ ਪਰਮੇਸ਼ਵਰ ਨੂੰ ਜਦੋਂ ਗੁਰਸਿੱਖ ਯਾਦ ਕਰੇ, ਜਦੋਂ ਭਗਤ ਯਾਦ ਕਰੇ, ਉਸ ਦੇ ਦਿਵ ਨੇਤਰ, ਨਿਜ ਨੇਤਰ, ਤ੍ਰੈ ਕੁਟੀ ਵਿੱਚ ਪਰਮਾਤਮਾ ਦਾ ਵਾਸ ਰਹਿੰਦਾ। ਉਸ ਵੇਲੇ ਉਸ ਨੂੰ ਦਰਸ਼ਨ ਦੀਦਾਰ ਹੁੰਦਾ। ਇਸ ਦੇ ਵਿੱਚ ਕੋਈ ਸ਼ੱਕ ਦੀ ਗੱਲ ਨਹੀਂ, ਕਿਉਂਕਿ ਪਰਮਾਤਮਾ ਨੇ ਆਪਣੀਆਂ ਆਤਮਾ ਨਾਲ ਮਿਲਣੀ ਕੀਤੀ, ਆਤਮਾ ਨੇ ਆਪਣੇ ਪਰਮਾਤਮਾ ਨੂੰ ਸੀਸ ਨਿਵਾਇਆ। ਸਰਬਹਰ ਸੰਗਤ ਜੀ, ਇਹ ਉਹ ਰਚਨਾ ਹੈ ਜਿਹੜੀ ਮਹਾਨ ਹੈ, ਜਿਸ ਨੂੰ ਅਸੀਂ ਕਦੀ ਵੀ ਉਸ ਦੀ ਬਖਸ਼ਿਸ਼ ਤੇ ਰਹਿਮਤ ਨੂੰ ਕਦੀ ਕਿਸੇ ਅਲਫਾਜ਼ਾਂ ਦੇ ਵਿੱਚ ਨਾ ਕਲਮਬੰਦ ਕਰ ਸਕਦੇ ਹਾਂ ਤੇ ਨਾ ਸਿਫਤੀ ਕਰ ਸਕਦੇ। ਗੁਰਸਿੱਖ ਜੋ ਹੁੰਦਾ ਉਹ ਨਿਮਾਣਾ ਹੁੰਦਾ, ਉਹ ਆਪਣੇ ਪਰਮਾਤਮਾ ਦੀ ਸਿਫਤ ਨਹੀਂ ਕਰ ਸਕਦਾ, ਪਰ ਪਰਮਾਤਮਾ ਨੇ ਭਗਤਾਂ ਦਾ ਇੱਕ ਐਸੇ ਰੂਪ ਦੇ ਵਿੱਚ ਸਿਫਤੀ ਟੋਲਾ ਗਾਇਆ ਕਿ ਐ ਮੇਰੇ ਗੁਰਮੁਖੋ, ਤੁਸੀਂ ਮੇਰੇ ਤੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਕਾਰੋਬਾਰ, ਭਗਤ ਦੁਆਰਾ ਸੋਭਾ ਪਾਈਆ। ਸਰਬਹਰ ਸੰਗਤ ਜੀ, ਇਹ ਉਹ ਅਕਾਲ ਪੁਰਖ ਦੀ ਖੇਡ ਹੈ ਜਿਸ ਨੂੰ ਕੁਝ ਮਿੰਟਾਂ ਵਿੱਚ ਦੱਸਣਾ ਵੀ ਕਠਿਨ, ਇਸ ਦਾ ਭੇਤ ਪਾਉਣਾ ਵੀ ਕਠਿਨ, ਕਿਉਂਕਿ ਜੀਵ ਤੇ ਇੱਕ ਪੰਜ ਤੱਤ ਦਾ ਬਣਿਆ ਹੋਇਆ ਹੈ। ਜੀਵ ਕਦੀ ਵੀ ਪਰਮਾਤਮਾ ਦਾ ਭੇਤ ਪਾ ਸਕਦਾ ਨਹੀਂ। ਸਰਬਹਰ ਸੰਗਤ ਜੀ, ਇਸ ਦੇ ਨਾਲ ਮੈਂ ਹਜੂਰ ਸ਼ਹਿਨਸ਼ਾਹੀ ਦੇ ਚਰਨਾਂ ਪਾਸੋਂ ਖਿਮਾ ਮੰਗਦੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।